ਕੀ ਕਹਿਣਾ ਚਾਹੁੰਦੇ ਹੋ ਅੱਜ ਜੀ?
ਅੱਜ ਆਪਾਂ ਇਸ ਵੇਲੇ ਅਜਨਾਲਾ ਸ਼ਹਿਰ ਦੀ ਆਈਟੀਆਈ ਦੇ ਵਿੱਚ ਸਾਡੇ ਮਾਨਯੋਗ ਪ੍ਰਿੰਸੀਪਲ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਤੇ ਸਾਰੇ ਸਟਾਫ ਨੇ ਅੱਜ ਰੁਜ਼ਗਾਰ ਮੇਲਾ ਲਾਇਆ ਔਰ ਰੁਜ਼ਗਾਰ ਮੇਲੇ ਦੇ ਵਿੱਚ ਬਾਰਡਰ ਦੇ ਇਲਾਕੇ ਦੇ ਕਈ ਨੌਜਵਾਨ ਕੁੜੀਆਂ ਮੁੰਡੇ, ਸਾਡੇ ਪੜ੍ਹੇ ਲਿਖੇ ਬੱਚੇ ਜਿਹੜੇ ਹੋਏ, ਔਰ ਮੈਨੂੰ ਇਹਨਾਂ ਨੇ ਦੱਸਿਆ ਕਿ 40 ਬੱਚੇ ਜਿਹੜੇ ਆ ਉਹ ਨੌਕਰੀ ਲਈ ਜਿਹੜੇ ਉਹ ਸਿਲੈਕਟ ਹੋ ਗਏ ਆ। ਔਰ ਅਸੀਂ ਇਹ ਰੁਜ਼ਗਾਰ ਮੇਲੇ ਸਾਲ ਦੇ ਵਿੱਚ ਚਾਰ ਵਾਰ ਲਾਇਆ ਕਰਾਂਗੇ, ਤਿੰਨ ਤਿੰਨ ਮਹੀਨੇ ਬਾਅਦ, ਤਾਂ ਜੋ ਸਾਡੇ ਬਾਰਡਰ ਦੇ ਇਲਾਕੇ ਦੇ ਵਿੱਚ ਨੌਕਰੀਆਂ ਮਿਲ ਸਕਣ। ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਨੇ ਹੁਣ ਤੱਕ 50,000 ਤੋਂ ਵੱਧ ਨੌਕਰੀਆਂ ਜਿਹੜੀਆਂ ਉਹ ਪੰਜਾਬ ਦੇ ਵਿੱਚ ਦਿੱਤੀਆਂ, ਔਰ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਦਾ ਜਿਹੜਾ ਬਾਕੀ 2 ਸਾਲ ਦਾ ਸਮਾਂ ਹੈ, ਇਹਦੇ 'ਚ ਵੀ ਵੱਧ ਤੋਂ ਵੱਧ ਨੌਜਵਾਨਾਂ ਨੂੰ ਜਿਹੜਾ ਉਹ ਨੌਕਰੀਆਂ ਦਿੱਤੀਆਂ ਜਾਣ, ਕਿਉਂਕਿ ਸਾਡਾ ਚੋਣ ਵਾਅਦਾ ਸੀਗਾ, ਉਹਨੂੰ ਅਸੀਂ ਪੂਰਾ ਕਰ ਰਹੇ ਹਾਂ। ਹਰ ਬੰਦੇ ਨੂੰ ਜਿਹੜਾ ਪੜ੍ਹਿਆ ਲਿਖਿਆ, ਜਿਹਦੇ ਕੋਲ ਕਿੱਤਾ ਮੁਖੀ ਐਜੂਕੇਸ਼ਨ ਹੈ ਜਾਂ ਦੂਜੀ ਐਜੂਕੇਸ਼ਨ ਹੈ, ਉਹਨੂੰ ਸਰਕਾਰ ਜਿਹੜੀ ਨੌਕਰੀ ਦੇਣ ਵਾਸਤੇ ਵਚਨਬੱਧ ਹੈ। ਉਹ ਸਹਿਜ ਸਹਿਜੇ ਇਹ ਪ੍ਰੋਸੈਸ ਜਿਹੜਾ ਚੱਲ ਰਿਹਾ।